ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਦੇਰ ਰਾਤ ਤਕਰੀਬਨ ਇੱਕ ਵਜੇ ਦੇ ਨੇੜੇ ਤੇੜੇ ਇੱਕ ਸੂਚਨਾ ਦੇ ਆਧਾਰ ਦੇ ਉੱਤੇ ਐਕਸਾਈਜ਼ ਵਿਭਾਗ ਦੇ ਵੱਲੋਂ ਮੋਹਾਲੀ ਦੀ ਲਾਂਡਰਾ ਰੋਡ ਦੇ ਉੱਤੇ ਇੱਕ ਢਾਬੇ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ, ਤਾਂ ਜਿਸ ਉੱਤੇ ਭਾਰੀ ਮਾਤਰਾ ਦੇ ਵਿੱਚ ਅੰਗਰੇਜ਼ੀ ਅਤੇ ਵਿਦੇਸ਼ੀ ਸ਼ਰਾਬ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਹੋਏ ਐਕਸਾਈਜ਼ ਵਿਭਾਗ ਦੇ ਅਫਸਰ ਵਿਕਾਸ ਵਟੇਜਾ ਨੇ ਦੱਸਿਆ ਹੈ ਕਿ ਮੁੱਖ ਮੰਤਰੀ ਪੰਜਾਬ ਅਤੇ ਵਿੱਤ ਮੰਤਰੀ ਪੰਜਾਬ ਹਰਪਾਲ ਚੀਮਾ ਦੇ ਦਿਸ਼ਾ ਨਿਰਦੇਸ਼ਾਂ ਦੇ ਇਹ ਕਾਰਵਾਈ ਹੈ ਜਿਹੜੀ ਅੱਜ ਪੂਰੇ ਪੰਜਾਬ ਦੇ ਵਿੱਚ ਕੀਤੀ ਗਈ ਹੈ, ਤਾਂ ਜੋ ਸ਼ਰਾਬ ਮਾਫੀਆ ਤੇ ਨਕੇਲ ਕੱਸੀ ਜਾਵੇ। ਹੋਰ ਕੀ ਕੁਝ ਕਹਿੰਦੇ ਨਜ਼ਰ ਆਏ, ਆਓ ਸੁਣਦੇ ਹਾਂ।
ਅੱਜ ਦੀ ਰੇਡ ਹੈ, ਇਹਦੇ ਬਾਰੇ ਦੱਸੋ ਕੀ ਰਿਕਵਰੀ ਹੋਈ ਤੇ ਕਿੰਨੇ ਕੁ ਬੰਦੇ ਇਹਦੇ 'ਚ ਅਰੈਸਟ ਕੀਤੇ ਗਏ?
ਸਾਰਿਆਂ ਤੋਂ ਮੈਂ ਪ੍ਰੈਸ ਦਾ ਧੰਨਵਾਦ ਕਰਦਾ ਕਿ ਜੋ ਮੁਹਿੰਮ ਨਸ਼ਾ ਵਿਰੁੱਧ ਚੱਲੀ ਹੈ, ਥਾਂ ਥਾਂ ਨਾਕੇਬੰਦ ਕੀਤੇ ਜਾ ਰਹੇ ਤੇ ਅੱਜ ਰੇਡ ਕੀਤੀ ਗਈ ਹੈ। ਅੱਜ ਅਸੀਂ ਬੱਸ ਸਟੈਂਡ ਨਾਕਾ ਲਾਇਆ ਸੀ ਤੇ ਸਾਡੇ ਇੰਸਪੈਕਟਰ ਸਾਹਿਬ ਨੂੰ ਇਤਲਾਹ ਆਈ। ਇਤਲਾਹ ਹੋਣ ਤੋਂ ਬਾਅਦ ਇਹਨਾਂ ਨੂੰ ਪਹਿਲਾਂ ਅੱਗੇ ਭੇਜਿਆ ਵੀ ਤੁਸੀਂ ਸਿਵਲ 'ਚ ਜਾ ਕੇ ਚੈੱਕ ਕਰ ਲਓ, ਮਗਰ ਅਸੀਂ ਆ ਕੇ ਚੈੱਕ ਕੀਤਾ ਤੇ ਚੈੱਕ ਕਰਨ ਤੇ ਸਾਨੂੰ ਇਹ ਸਮਾਨ ਬਰਾਮਦ ਹੋਇਆ।
ਕਿੰਨੇ ਕੁ ਬੰਦੇ ਇੱਥੇ ਫੜੇ ਗਏ?
ਇਹ 'ਚ ਅਸੀਂ ਹਜੇ ਦੋ ਕਬਜ਼ੇ ਲਏ ਆ, ਗੱਡੀ ਵੀ ਲਵਾਂਗੇ ਅਸੀਂ ਕਬਜ਼ੇ 'ਚ, ਜੇ ਹੋਰ ਦੀ ਸਮਝ ਪਾਈ ਜਾਂਦੀ ਹੈ ਮੁਕੱਦਮੇ 'ਚ ਦੌਰਾਨੇ ਤਫਤੀਸ਼ ਜੇ ਕੋਈ ਹੋਰ ਵੀ ਸਾਹਮਣੇ ਆਇਆ ਤਾਂ ਅਸੀਂ ਉਹਨੂੰ ਵੀ ਬਖਸ਼ਾਂਗੇ, ਉਹਦੀ ਵੀ ਗ੍ਰਿਫਤਾਰੀ ਕਰਾਂਗੇ।
ਸਰ, ਇੱਕ ਲਗਾਤਾਰ ਸਰ, ਇੱਕ ਲਗਾਤਾਰ ਇਹ ਦੇਖਣ 'ਚ ਵੀ ਆ ਰਿਹਾ, ਜਿਵੇਂ ਕਿ ਅੰਮ੍ਰਿਤਸਰ ਵਿੱਚ ਮੌਤਾਂ ਹੋਈਆਂ ਨੇ ਤੇ ਲੁਧਿਆਣੇ 'ਚ ਵੀ ਹੁਣ ਹੋਈ ਹੈ ਲੇਟੈਸਟ, ਸ਼ਰਾਬ ਜਿਹੜੀ ਮਿਕਸ ਸ਼ਰਾਬ ਹੈ ਆਪਣੇ ਲੈਵਲ ਦੇ ਉੱਤੇ ਆਪ ਬਣਾ ਕੇ ਵੇਚੀ ਜਾਂਦੀ ਸੀ। ਕੀ ਇੱਧਰ ਵੀ ਉਹੋ ਜਿਹਾ ਕੰਮ ਚੱਲਦਾ ਸੀ ਜਾਂ ਕਿਸ ਤਰੀਕੇ ਦਾ ਕੰਮ ਸੀ?
ਨਹੀਂ ਸਰ, ਇਹਨਾਂ ਦੀ ਹਜੇ ਆਪਾਂ ਕੋਸ਼ਿਸ਼ ਕਰਾਂਗੇ ਕਿੱਥੋਂ ਲੈ ਕੇ ਆਉਂਦੇ, ਕੀ ਕਰਦੇ ਆ ਇਹ।
ਇਹ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੇਗਾ।
ਤਫਤੀਸ਼ ਤੋਂ ਬਾਅਦ ਹੀ ਦੱਸ ਸਕਦੇ ਆਪਾਂ।
ਐਕਚੁਅਲੀ ਸਾਰਾ ਮਾਲ ਚੰਡੀਗੜ੍ਹ ਦਾ ਹੈ। ਅੱਜ ਤਾਂ ਸਪੈਸ਼ਲ ਕੰਪੇਨ ਸਾਡੇ Excise and Taxation Commissioner Shri Jatinder Jorwal ji, ਉਹਨਾਂ ਦੀ ਡਾਇਰੈਕਸ਼ਨ ਤੇ ਅੱਜ ਇਹ ਮੁਹਿੰਮ ਚੱਲੀ ਹੋਈ ਹੈ ਜੀ।
ਇਸ ਤੋਂ ਸਰ ਹੁਣ ਪਹਿਲੇ ਬੈਕ ਐਂਡ ਤੱਕ ਜਾਇਆ ਜਾਏਗਾ ਕਿ ਕਿੱਥੋਂ ਕਿਵੇਂ?
ਹਾਂਜੀ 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 ਬਿਲਕੁਲ, ਇਹਨਾਂ ਦੇ ਟਰੈਕ ਐਂਡ ਟ੍ਰੇਸ ਚੰਡੀਗੜ੍ਹ ਦੇ ਲੱਗੇ ਹੁੰਦੇ ਆ।
ਤੁਸੀਂ ਇੱਥੋਂ ਦੀ ਪੁਲਿਸ ਮੁਲਾਜ਼ਮ, ਇੱਥੋਂ ਦੀ ਪੁਲਿਸ ਕਸਟਡੀ?
ਹਾਂਜੀ ਹਾਂਜੀ, ਸ਼੍ਰੀ ਦਲਜੀਤ ਸਿੰਘ ਜੀ ਇੱਥੋਂ ਦੇ ਆ।
ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਚਲਾਈ ਜਾ ਰਹੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਦੇਰ ਰਾਤ ਤਕਰੀਬਨ ਇੱਕ ਵਜੇ ਦੇ ਨੇੜੇ ਤੇੜੇ ਇੱਕ ਸੂਚਨਾ ਦੇ ਆਧਾਰ ਦੇ ਉੱਤੇ ਐਕਸਾਈਜ਼ ਵਿਭਾਗ ਦੇ ਵੱਲੋਂ ਮੋਹਾਲੀ ਦੀ ਲਾਂਡਰਾ ਰੋਡ ਦੇ ਉੱਤੇ ਇੱਕ ਢਾਬੇ ਦੇ ਉੱਤੇ ਛਾਪੇਮਾਰੀ ਕੀਤੀ ਗਈ ਹੈ, ਤਾਂ ਜਿਸ ਉੱਤੇ ਭਾਰੀ ਮਾਤਰਾ ਦੇ ਵਿੱਚ ਅੰਗਰੇਜ਼ੀ ਅਤੇ ਵਿਦੇਸ਼ੀ ਸ਼ਰਾਬ ਜਿਹੜੀ ਉਹ ਬਰਾਮਦ ਕੀਤੀ ਗਈ ਹੈ। ਜਿਸ ਸੰਬੰਧੀ ਜਾਣਕਾਰੀ ਸਾਂਝੀ ਕਰਦਿਆਂ ਹੋਏ ਐਕਸਾਈਜ਼ ਵਿਭਾਗ ਦੇ ਅਫਸਰ ਵਿਕਾਸ ਵਟੇਜਾ ਨੇ ਦੱਸਿਆ ਹੈ ਕਿ ਮੁੱਖ ਮੰਤਰੀ ਪੰਜਾਬ ਅਤੇ ਵਿੱਤ ਮੰਤਰੀ ਪੰਜਾਬ ਹਰਪਾਲ ਚੀਮਾ ਦੇ ਦਿਸ਼ਾ ਨਿਰਦੇਸ਼ਾਂ ਦੇ ਇਹ ਕਾਰਵਾਈ ਹੈ ਜਿਹੜੀ ਅੱਜ ਪੂਰੇ ਪੰਜਾਬ ਦੇ ਵਿੱਚ ਕੀਤੀ ਗਈ ਹੈ, ਤਾਂ ਜੋ ਸ਼ਰਾਬ ਮਾਫੀਆ ਤੇ ਨਕੇਲ ਕੱਸੀ ਜਾਵੇ। ਹੋਰ ਕੀ ਕੁਝ ਕਹਿੰਦੇ ਨਜ਼ਰ ਆਏ, ਆਓ ਸੁਣਦੇ ਹਾਂ।
ਅੱਜ ਦੀ ਰੇਡ ਹੈ, ਇਹਦੇ ਬਾਰੇ ਦੱਸੋ ਕੀ ਰਿਕਵਰੀ ਹੋਈ ਤੇ ਕਿੰਨੇ ਕੁ ਬੰਦੇ ਇਹਦੇ 'ਚ ਅਰੈਸਟ ਕੀਤੇ ਗਏ?
ਸਾਰਿਆਂ ਤੋਂ ਮੈਂ ਪ੍ਰੈਸ ਦਾ ਧੰਨਵਾਦ ਕਰਦਾ ਕਿ ਜੋ ਮੁਹਿੰਮ ਨਸ਼ਾ ਵਿਰੁੱਧ ਚੱਲੀ ਹੈ, ਥਾਂ ਥਾਂ ਨਾਕੇਬੰਦ ਕੀਤੇ ਜਾ ਰਹੇ ਤੇ ਅੱਜ ਰੇਡ ਕੀਤੀ ਗਈ ਹੈ। ਅੱਜ ਅਸੀਂ ਬੱਸ ਸਟੈਂਡ ਨਾਕਾ ਲਾਇਆ ਸੀ ਤੇ ਸਾਡੇ ਇੰਸਪੈਕਟਰ ਸਾਹਿਬ ਨੂੰ ਇਤਲਾਹ ਆਈ। ਇਤਲਾਹ ਹੋਣ ਤੋਂ ਬਾਅਦ ਇਹਨਾਂ ਨੂੰ ਪਹਿਲਾਂ ਅੱਗੇ ਭੇਜਿਆ ਵੀ ਤੁਸੀਂ ਸਿਵਲ 'ਚ ਜਾ ਕੇ ਚੈੱਕ ਕਰ ਲਓ, ਮਗਰ ਅਸੀਂ ਆ ਕੇ ਚੈੱਕ ਕੀਤਾ ਤੇ ਚੈੱਕ ਕਰਨ ਤੇ ਸਾਨੂੰ ਇਹ ਸਮਾਨ ਬਰਾਮਦ ਹੋਇਆ।
ਕਿੰਨੇ ਕੁ ਬੰਦੇ ਇੱਥੇ ਫੜੇ ਗਏ?
ਇਹ 'ਚ ਅਸੀਂ ਹਜੇ ਦੋ ਕਬਜ਼ੇ ਲਏ ਆ, ਗੱਡੀ ਵੀ ਲਵਾਂਗੇ ਅਸੀਂ ਕਬਜ਼ੇ 'ਚ, ਜੇ ਹੋਰ ਦੀ ਸਮਝ ਪਾਈ ਜਾਂਦੀ ਹੈ ਮੁਕੱਦਮੇ 'ਚ ਦੌਰਾਨੇ ਤਫਤੀਸ਼ ਜੇ ਕੋਈ ਹੋਰ ਵੀ ਸਾਹਮਣੇ ਆਇਆ ਤਾਂ ਅਸੀਂ ਉਹਨੂੰ ਵੀ ਬਖਸ਼ਾਂਗੇ, ਉਹਦੀ ਵੀ ਗ੍ਰਿਫਤਾਰੀ ਕਰਾਂਗੇ।
ਸਰ, ਕਿ ਲਗਾਤਾਰ ਸਰ, ਕਿ ਲਗਾਤਾਰ ਇਹ ਦੇਖਣ 'ਚ ਵੀ ਆ ਰਿਹਾ, ਜਿਵੇਂ ਕਿ ਅੰਮ੍ਰਿਤਸਰ ਵਿੱਚ ਮੌਤਾਂ ਹੋਈਆਂ ਨੇ ਤੇ ਲੁਧਿਆਣੇ 'ਚ ਵੀ ਹੁਣ ਹੋਈ ਹੈ ਲੇਟੈਸਟ, ਸ਼ਰਾਬ ਜਿਹੜੀ ਮਿਕਸ ਸ਼ਰਾਬ ਹੈ ਆਪਣੇ ਲੈਵਲ ਦੇ ਉੱਤੇ ਆਪ ਬਣਾ ਕੇ ਵੇਚੀ ਜਾਂਦੀ ਸੀ, ਕੀ ਇੱਧਰ ਵੀ ਉਹੋ ਜਿਹਾ ਕੰਮ ਚੱਲਦਾ ਸੀ ਜਾਂ ਕਿਸ ਤਰੀਕੇ ਦਾ ਕੰਮ ਸੀਗਾ?
ਨਹੀਂ ਸਰ, ਇਹਨਾਂ ਦੀ ਹਜੇ ਆਪਾਂ ਕੋਸ਼ਿਸ਼ ਕਰਾਂਗੇ ਕਿੱਥੋਂ ਲੈ ਕੇ ਆਉਂਦੇ, ਕੀ ਕਰਦੇ ਆ ਇਹ,
ਇਹ ਤਫਤੀਸ਼ ਤੋਂ ਬਾਅਦ ਹੀ ਪਤਾ ਲੱਗੇਗਾ।
ਤਫਤੀਸ਼ ਤੋਂ ਬਾਅਦ ਹੀ ਦੱਸ ਸਕਦੇ ਆਪਾਂ।
ਐਕਚੁਅਲੀ ਸਾਰਾ ਮਾਲ ਚੰਡੀਗੜ੍ਹ ਦਾ ਹੈ। ਅੱਜ ਤਾਂ ਸਪੈਸ਼ਲ ਕੰਪੇਨ ਸਾਡੇ Excise and Taxation Commissioner Shri Jatinder Jorwal ji, ਉਹਨਾਂ ਦੀ ਡਾਇਰੈਕਸ਼ਨ ਤੇ ਅੱਜ ਇਹ ਮੁਹਿੰਮ ਚੱਲੀ ਹੋਈ ਹੈ ਜੀ।
ਇਸ ਤੋਂ ਸਰ ਹੁਣ ਪਹਿਲੇ ਬੈਕ ਐਂਡ ਤੱਕ ਜਾਇਆ ਜਾਏਗਾ ਕਿ ਕਿੱਥੋਂ ਕਿਵੇਂ?
ਹਾਂਜੀ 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 ਬਿਲਕੁਲ, ਇਹਨਾਂ ਦੇ ਟਰੈਕ ਐਂਡ ਟ੍ਰੇਸ ਚੰਡੀਗੜ੍ਹ ਦੇ ਲੱਗੇ ਹੁੰਦੇ ਆ।
ਤੁਸੀਂ ਇੱਥੋਂ ਵੀ ਪੁਲਿਸ ਮੁਲਾਜ਼ਮ, ਇੱਥੋਂ ਦੀ ਪੁਲਿਸ ਕਸਟਡੀ ਵਿੱਚ?
ਹਾਂਜੀ ਹਾਂਜੀ, ਸ਼੍ਰੀ ਦਲਜੀਤ ਸਿੰਘ ਜੀ ਇੱਥੋਂ ਦੇ।